ਸੋ ਕਹੋ ਤਲ ਗੁਰ ਸੇਵੀਆ ਇਹਨਾਂ ਸੁਸਹਿਜ ਸੁਪਾਏ ਦਰਸਨ ਪਰਸਿਆ ਗੁਰ ਕੈ ਜਨਮ ਮਰਨ ਦੁਖ ਹੋਵੈ ਸੋ ਤੋ ਖਸਮੰਦੀ ਨੂਰ ਅਰਸਹੁ ਕੁਰਸਹੁ ਉਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਸਜਣ ਸੱਚਾ ਪਾਤਸ਼ਾਹ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀ ਸਵਨਾ ਦਾਵੇ ਸਾ ਸਜਣ ਸਚਾ ਪਾਤ ਸਾਹੋ ਸਿਰ ਸਾਹੰਦ ਜਿਸ ਪਾਸ ਬਹਿਠੇ ਆ ਸੋਹੀਐ ਸਭ ਨਾਨਦਾ ਦੇ ਸਤਨਾਮ ਸ੍ਰੀ ਵਾਹਿਗੁਰੂ ब जी सौरठ महल्ला तीजा दो तुके ਸਤ ਗੁਰ ਮਿਲਿਆ ਉਲਟੇ ਭਈ ਭਾਈ ਜੀਵਤ ਮਰ ਤਾ ਬੂਝ ਪਾਏ ਸੋ ਗੁਰ ਸੋ ਸਿੱਖ ਹੈ ਭਾਈ ਜਿਸ ਜੋਤੀ ਜੋਤ ਮਿਲਾਏ ਸਤ ਗੁਰ ਮਿਲਿਆ ਉਲਟੇ ਭੇ ਭਾਏ ਜੀਵਤ ਮਰ ਤਾ ਬੂਝ ਪਾਏ ਸੋ ਗੁਰ सो पाई जिस ज्योति ज्योत मे मा रे हर हर सेति लेभ लाये मान हर जप मीठा लाग पाए गोरमख पाये हर थानगोरप्रीतना उपज पाए ਮਨਮੁਖ ਦੂਜਾ ਪਾਏ ਤਉ ਕਟਹ ਮਨਮੁਖ ਕਰਮ ਕਰਹਿ ਪਾਏ ਪਲ ਕਿਸ਼ੂਨਾ ਪਾਏ गुर मिले नाम मनरवया पा साची प्रीत पया सदा हर के गुण रव गुर गुरक तो अपार आयासो परवाणः पाये जी गुरुसेवा चितलाय नानक नाम हर पाया पाए गुरु शब्द मेला आया सो परवान है पाई ਜੇ ਗੁਰ ਸੇਵਾ ਚਿੱਤ ਲਾਏ ਨਾਨਕ ਨਾਮ ਹਰ ਪਾਈਐ ਪਾਈ ਗੁਰ ਸਬਦੀ ਨੇ ਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਤੀਜਾ ਦੋ ਤੁਕੇ ਸਤ ਗੁਰ ਮਿਲਿਆ ਉਲਟੀ ਭਈ ਭਾਈ ਜੀਵਤ ਮਰੈ ਤਾਂ ਬੂਝ ਪਾਏ ਸੋ ਗੁਰ ਸੋ ਸਿੱਖ ਹੈ ਭਾਈ ਜਿਸ ਜੋਤੀ ਜੋਤ ਮਿਲਾਏ